ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਾਂਦਾ ਵਾ ਤੇ ਭਾਈ ਮਨ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਆ। ਘਰਦੇ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ, ਤੇ ਇੱਕ ਆ ਕੱਟੀ ਵੇਚਣੀ ਆ। ਦੋ ਹੀ ਪਸ਼ੂ ਆ, ਇੱਕ ਗਾਂ ਆ ਤੇ ਇੱਕ ਕੱਟੀ ਆ, ਦੋਵੇਂ ਵੇਚ ਦੇਣੀਆਂ ਵਾ। ਤੇ ਬਾਕੀ ਗਾਂ ਗੱਭਣ ਤਿਆਰ ਆ ਆਪਣੀ, ਪਾਸ ਕਰਕੇ ਵੇਸ ਚਾਖ ਕੇ ਖੜੋ। ਕੱਟੀ ਤੇ ਚਲੋ ਜੋ ਹੈਗਾ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹੈਗਾ ਜੀ ਵੀਰ ਜੀ ਅਮਨਪ੍ਰੀਤ ਸਿੰਘ, ਤੇ ਸ਼ਹਿਰ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਹੈ।
ਹਾਂਜੀ, ਠੀਕ ਆ।
ਹਾਂਜੀ
ਜਿਹੜਾ ਵਾ ਸੁਲਤਾਨਵਿੰਡ ਵਾਲਾ ਬਾਈਪਾਸ, ਉਹਦੇ ਬਿਲਕੁਲ ਲਾਗੇ ਹੀ ਆ ਨਾ?
ਹਾਂਜੀ, ਬਿਲਕੁਲ ਇੱਕ ਕਿਲੋਮੀਟਰ ਦੂਰ ਹੈ ਇੱਥੋਂ।
ਤੇ ਭਾਈ ਮਾਨ ਸਾਹਿਬ ਗੁਰਦੁਆਰਾ ਵੀ ਬਿਲਕੁਲ ਲਾਗੇ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਸੱਤ ਸੌ ਪੂਰਾ ਪਚਾਨਵੇਂ ਛੇ ਸੌ ਛੇ ਚੁਹੱਤਰ।
ਹਾਂਜੀ, ਠੀਕ ਹੈ। ਇਹ ਘਰ ਦੀਆਂ ਹੀ ਜੇ ਫਿਰ?
ਹਾਂਜੀ ਹਾਂਜੀ, ਘਰ ਦੀ ਆ, ਕੱਟੀ ਵੀ ਘਰ ਦੀ ਆ ਤੇ ਵੈੜ ਵੀ ਘਰ ਦੀ ਆ।
ਇਹ ਕਿਉਂ ਵੇਚ ਦੇਣੀਆਂ ਜੀ?
ਵੈਸੇ ਵੀ ਹੁਣ ਸਾਂਭਣ ਸੁੰਭਣ ਦੀ ਮੁਸ਼ਕਲ ਹੈ, ਉਹਦੇ ਕਰਕੇ ਦੇ ਦੇਣੀ ਆ ਕੰਮ ਕੁਮ ਆਪਣਾ ਨਾਲ ਲੱਕੜ ਦਾ ਕੰਮ ਹੈ,
ਤੁਸੀਂ ਦੱਸਣ ਦੇ ਵੀ ਕੰਮ ਕਾਰ ਤੁਹਾਡਾ ਫਿਰ ਲੱਕੜ ਦਾ ਕੰਮ ਹੈ ਤੇ ਕਈ ਵਾਰ ਸੂਤਰ ਨਹੀਂ ਹੁੰਦਾ ਫਿਰ, ਹਨਾ?
ਤੇ ਹੱਥੇ ਸੁੱਤਰ ਨਹੀਂ ਆਉਂਦਾ ਕਿਸੇ ਵੇਲੇ ਤਾਂ।
ਹੁਣ ਇਹਨੇ ਫਿਰ ਹੁਣ ਸੱਜਰ ਸੂ ਪੈਣਾ ਆ, ਫਿਰ ਦੋਵੇਂ ਟਾਈਮ ਚੋਣ ਦਾ ਵੀ ਹੋਣਾ ਆ।
ਹਾਂਜੀ ਹਾਂਜੀ ਹਾਂਜੀ
ਫਿਰ ਮੈਂ ਕਿਹਾ ਦੋਵੇਂ ਟਾਈਮ ਚੋਣ ਦਾ ਵੀ ਹੋਣਾ ਆ।
ਹਾਂਜੀ, ਚੋਂਦਾ ਵਾ ਫਿਰ ਪੱਠੇ ਟੱਕੇ ਦਾ ਵੀ ਔਖਾ ਵਾ ਇੱਥੇ ਸ਼ਹਿਰ ਦੇ ਵਿੱਚ, ਤੁਹਾਨੂੰ ਪਤਾ।
ਹਾਂਜੀ ਹਾਂਜੀ
ਕਈ ਵੇਲੇ ਆਉਂਦੇ ਟੋਕੇ ਤੇ, ਕਈ ਵੇਲੇ ਨਹੀਂ ਆਉਂਦੇ।
ਹਾਂਜੀ ਹਾਂਜੀ, ਠੀਕ ਆ।
ਤੇ
ਤੇ ਚਲੋ ਪਹਿਲਾਂ ਗਾਂ ਹੀ, ਗਾਂ ਬਾਰੇ ਦੱਸ ਦਈਏ। ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਵੀਰ ਜੀ ਦੂਜਾ ਜੀ ਯਾਰ ਕੀ।
ਦੂਸਰਾ ਸੂਆ ਸੂਣਾ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਜਿਸ ਹਿਸਾਬ ਨਾਲ ਤਾਂ ਆਪਾਂ ਇਹਦੀ ਸੇਵਾ ਕੀਤੀ ਹੈ, ਦੁੱਧ ਤੇ ਚੌਦਾਂ ਪੰਦਰਾਂ ਲੀਟਰ ਤੈਨੂੰ ਕੀ ਕਹਿੰਦਾ ਵਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਤੋਰ ਕੇ ਦਿਖਾਉਂਦੇ ਆ।
ਹਾਂਜੀ, ਆ ਕੱਢਿਓ ਬਾਹਰ।
ਬਾਕੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਪੂਰੀ ਉਸ ਤਰ੍ਹਾਂ। ਤੇ ਹੱਥਾਂ ਨੂੰ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਉਸ ਤਰ੍ਹਾਂ ਥਣ ਥੁਣ ਓਕੇ ਆ ਸਾਰੇ?
ਸਾਰਾ ਕੁਝ ਭਾਜੀ ਓਕੇ ਹੈ ਜੀ।
ਠੰਡੀ ਸੀਲ ਜੇ?
ਹਾਂਜੀ ਹਾਂਜੀ, ਚੈੱਕ ਕਰਾ ਦਿੰਦੇ ਤੁਹਾਨੂੰ।
ਇੱਕ ਵਾਰੀ ਹੱਥ ਹੁੱਥ ਲਾ ਕੇ ਦਿਖਾ ਦੇ ਇਸ ਤਰ੍ਹਾਂ।
ਕੱਢਿਓ ਬਾਹਰ, ਕੱਢੋ ਜਰਾ।
ਮੇਰੀ ਨੂੰ ਹੂੰ ਜਿੱਦਾਂ ਮਰਜ਼ੀ ਮਗਰੋਂ ਦੀ ਹੋ। ਹੂੰ ਲੱਤ ਨਹੀਂ ਲਾਊ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਮੱਧਰੀ ਗੋਟੀ ਦੀ ਗਾਂ ਆ ਤੇ ਸਾਂਭੀ ਸੁੰਭੀ ਪੂਰੀ ਆ, ਰਾਜੀ ਆ ਉਸ ਤਰ੍ਹਾਂ ਪੂਰੀ ਗੋਲ ਕੀਤੀ ਆ। ਅਜੇ ਤਿਆਰ ਹੋਣੀ ਆ, ਅਜੇ ਕੋਈ ਦਿਨ ਹਫ਼ਤੇ ਦੇ ਲਾਗੇ ਬੰਨੇ ਲੈ ਜਾਊਗੀ ਜਿਹੜੇ ਹਿਸਾਬ ਨਾਲ ਥੱਲੇ।
ਲਿਆਓ।
ਲੈ ਆਓ ਜੀ, ਲੈ ਜੀ। ਤੇ ਚਿਹਰਾ ਵੀ ਇਹਦਾ ਦੇਖ ਸਕਦੇ ਜੇ ਇੱਕ ਵਾਰੀ। ਹੈਗੀ ਜਰਸੀ ਆ ਜਿਹੜੀ, ਜਰਸੀ ਕ੍ਰੋਸ ਆ। ਲੈ ਜਾਓ, ਲੈ ਜਾਓ।
ਅੱਗੇ ਇਸ ਤਰ੍ਹਾਂ ਹੀ ਖੁੱਲੀ ਛੱਡਤੀ ਹੈ ਇੱਥੇ ਗਲੀ 'ਚ, ਤੇ ਇਹਨੇ ਆਪੇ ਹੀ ਘਰੇ ਚੱਲ ਜਾਣਾ ਹੈ। ਹਾਂ, ਦੇਖ ਸਕਦੇ ਜੀ, ਆਪੇ ਹੀ ਪਤਾ ਹੈ ਕਿੱਥੇ ਜਾਣਾ ਹੈ, ਕਿੱਥੇ ਜਾ ਕੇ ਖਲੋਣਾ ਹੈ। ਇਹ ਸ਼ਹਿਰਾਂ 'ਚ ਆਮ ਹੀ ਪਸ਼ੂ ਗਿੱਝੇ ਹੁੰਦੇ ਆ ਇਸ ਤਰ੍ਹਾਂ ਹੀ, ਸਾਰੇ ਘਰ ਘਰ ਹੀ ਇਸ ਤਰ੍ਹਾਂ ਹੀ ਗਿੱਝੇ ਹੁੰਦੇ ਆ। ਆਪੇ ਆ ਕੇ ਜਿਹੜਾ ਇੱਥੇ ਖਲੋ ਗਈ ਹੈ। ਤੇ ਥਣ ਵੀ ਇਹਦੇ ਇੱਕ ਵਾਰੀ ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੇ। ਬਾਕੀ ਬੜੀ ਸ਼ਾਂਤ ਜੇ ਸੁਭਾਅ ਦੀ ਆ, ਠੰਡੀ ਧੀਰੀ ਜੀ ਆ, ਜਿੱਥੇ ਜਿਸ ਤਰ੍ਹਾਂ ਮਰਜ਼ੀ। ਤੇ ਕੱਟੀ ਤੇ ਗਾਂ ਜਿਹੜੀਆਂ ਰੱਖੀਆਂ ਵਾ। ਤੇ ਕਿੰਨਾ ਫਿਰ ਇਹਦਾ ਮੁੱਲ?
ਵੀਰ ਜੀ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਪੰਜਾਹ ਹਜ਼ਾਰ ਦੀ ਦੇ ਦੇਣੀ।
ਹਾਂਜੀ।
ਕਰ ਦੇਣੀ ਵਿੱਚੋਂ ਛੋਟ ਛਾਟ ਹੋਰ?
ਹਾਂ, ਛੋਟ ਕਰ ਦਾਂਗੇ, ਕੋਈ ਗੱਲ ਨਹੀਂ।
ਕਿੰਨੀ ਹਜ਼ਾਰ, ਦੋ ਹਜ਼ਾਰ ਛੱਡ ਦੋਗੇ?
ਛੱਡ ਦਾਂਗੇ, ਦੋ ਹਜ਼ਾਰ ਛੱਡ ਦਾਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ, ਸੌਦਾ ਹੋ ਜਾਊਗਾ ਮੌਕੇ ਤੇ, ਹਨਾ।
ਕੋਈ ਗੱਲ ਨਹੀਂ, ਕਰ ਦਾਂਗੇ ਮਾਨ। ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ। ਕੱਦ ਬਹੁਤਾ ਉੱਚਾ ਨਹੀਂ ਆ, ਪਰ ਸਾਂਭੀ ਸੁੰਭੀ ਚੰਗੀ ਆ, ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਹੈ, ਮੱਧਰੀ ਕੋਟੀ ਦੀ ਆ ਤਰ੍ਹਾਂ।
ਤੂੰ ਬਾਹਰ ਕੱਢੋ ਨੂੰ ਉੱਧਰੋਂ।
ਤੇ ਹੁਣ ਆ ਜਿਹੜੀ ਕੱਟੀ ਆ, ਇਹਦੇ ਬਾਰੇ ਵੀ ਦੱਸ ਦਿਓ ਫਿਰ,
ਹਾਂ, ਦਿਖਾ ਦਿਓ ਖੋਲ ਕੇ ਵੀ।
ਦੱਸ ਦਿਓ ਫਿਰ ਇਹਦੇ ਬਾਰੇ।
ਵੀਰ ਜੀ, ਇਹ ਘਰ ਦੀ ਕੱਟੀ ਹੈ ਵੀ, ਤੇ ਇਸ ਵਕਤ ਖੀਰੀ ਆ ਤੇ ਤਿਆਰ ਨਹੀਂ ਹੋ ਸਕਦਾ ਹੋਈ ਇਹ।
ਹਾਂਜੀ। ਅੱਛਾ, ਅਜੇ ਮਤਲਬ ਬਣੀ ਨਹੀਂ ਹੈਗਾ।
ਨਹੀਂ ਬਣੀ ਨਹੀਂ ਆ ਸਕਦਾ।
ਠੀਕ ਆ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ?
ਮਾਂ ਦਾ ਵੀਰ ਜੀ ਤਾਂ ਪੰਦਰਾਂ ਸੋਲਾਂ ਲੀਟਰ ਦੁੱਧ ਸੀ।
ਅੱਛਾ,
ਹਾਂਜੀ, ਪਿਓਰ ਮੁਰ੍ਹਾ ਚ ਆ।
ਪਰ ਸਾਂਭੀ ਚੰਗੀ ਰੀਝ ਨਾਲ ਵਾ ਤੁਸੀਂ, ਹਨਾ?
ਹਾਂਜੀ ਹਾਂਜੀ, ਸਾਂਭੀ ਆ, ਤੁਹਾਨੂੰ ਪਤਾ ਹੀ ਹੈ ਫਿਰ ਡੰਗਰ ਸਾਂਭਿਆ ਨਾ ਫਾਇਦਾ ਕੀ ਹੈ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਕੋਈ ਨਹੀਂ, ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ।
ਹਾਂਜੀ।
ਬਾਕੀ ਛੋਟੇ ਸਿੰਗ ਦੀ ਝੋਟੀ ਆ ਤੇ ਚੰਗੀ ਸਾਂਭੀ ਆ। ਆਹ ਦੇਖ ਸਕਦੇ, ਅੱਖਾਂ ਇਹਦੀਆਂ ਕਾਲੀਆਂ ਹੀ ਆ, ਕਈ ਵਾਰੀ ਰੋਸ਼ਨੀ ਪੈਣ ਨਾਲ ਹੋ ਜਾਂਦਾ। ਚੰਗੀ ਜਵਾਨ ਝੋਟੀ ਬਣਨੀ ਆ ਇਹ ਵੀ। ਇਹਦੇ ਬਾਰੇ ਵੀ ਚਲੋ ਕੋਈ ਵੀਰ ਫੋਨ ਤੇ ਪੁੱਛ ਲੇ, ਤੇ ਗਾਂ ਦਾ ਵੀ ਕੋਈ ਫੋਨ ਲਾ ਲੇ, ਆਪੇ ਮਾਨਤਾ ਨਾਲ ਮੌਕੇ ਤੇ ਹੋ ਜਾਊਗਾ।